ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਛੱਪੜ ਕੰਢੇ ਕਾਨਿਆਂ ਦੀ ਝੁੰਗੀ ਪਾ ਕੇ ਗੁਜ਼ਾਰਾ ਕਰ ਰਹੇ ਗਰੀਬ ਪਰਿਵਾਰ ਦੀ ਜ਼ਿੰਦਗੀ ਨਰਕ ਤੋਂ ਬਦਤਰ ਬਣੀ ਹੋਈ ਹੈ, ਕਿਉਂਕਿ ਇਹ ਪਰਿਵਾਰ ਜ਼ਹਿਰੀਲੇ ਸੱਪਾਂ ਦੇ ਸਾਈਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਉੱਥੇ ਹੀ ਇਹ ਪਰਿਵਾਰ ਗੰਦਗੀ ਦੇ ਨਜ਼ਦੀਕ ਰੋਟੀ ਖਾਣ ਨੂੰ ਮਜਬੂਰ ਆ, ਕਿਉਂਕਿ ਵੇਖ ਕੇ ਹਰ ਕਿਸੇ ਦਾ ਮਨ ਪਸੀਜ ਜਾਵੇਗਾ। ਜਦ ਸਾਡੇ ਵੱਲੋਂ ਇਸ ਪਰਿਵਾਰ ਦਾ ਹਾਲ ਚਾਲ ਜਾਣਿਆ ਗਿਆ ਤਾਂ ਪੀੜਤ ਪਰਿਵਾਰ ਦੇ ਮੁਖੀਆ ਨੇ ਭਰੇ ਮਨ ਦੇ ਨਾਲ ਦੱਸਿਆ ਕਿ ਉਹਨਾਂ ਦੇ ਕੋਲ ਆਪਣਾ ਇੱਕ ਕਮਰਾ ਸੀ ਅਤੇ ਉਸ ਦੇ ਵਿੱਚ ਉਹ ਆਪਣਾ ਗੁਜ਼ਾਰਾ ਕਰ ਰਹੇ ਸਨ, ਤਾਂ ਉਸ ਦੇ ਪਤੀ ਨੂੰ ਬਿਮਾਰੀ ਨੇ ਘੇਰ ਲਿਆ, ਜਿਸ ਕਰਕੇ ਉਸ ਦਾ ਇਲਾਜ ਕਰਵਾਉਂਦਿਆਂ ਉਹ ਕਮਰਾ ਵੀ ਵਿਕ ਗਿਆ। ਇਸ ਤੋਂ ਬਾਅਦ ਉਹ ਆਪਣੇ ਪਤੀ ਅਤੇ ਤਿੰਨ ਛੋਟੇ ਬੱਚਿਆਂ ਦੇ ਨਾਲ ਪਿੰਡ ਘਰਿਆਲਾ ਦੀ ਦਾਣਾ ਮੰਡੀ ਦੇ ਵਿੱਚ ਰਹਿਣ ਲੱਗ ਪਏ। ਪੀੜਤ ਔਰਤ ਨੇ ਕਿਹਾ ਕਿ ਹੁਣ ਘਰ ਦੇ ਹਾਲਾਤ ਇੰਨੇ ਬੁਰੇ ਹੋ ਚੁੱਕੇ ਨੇ ਕਿ ਘਰ ਦੇ ਵਿੱਚ ਦੋ ਵਕਤ ਦੀ ਰੋਟੀ ਤੱਕ ਨਹੀਂ ਪੱਕ ਰਹੀ ਹੈ। ਜੇ ਪੱਕਦੀ ਹੈ ਤਾਂ ਉਹਨਾਂ ਨੂੰ ਗੰਦਗੀ ਦੇ ਕੋਲ ਬਹਿ ਕੇ ਰੋਟੀ ਖਾਣੀ ਪੈਂਦੀ ਹੈ। ਇਸੇ ਦੌਰਾਨ ਉਹਨਾਂ ਸਮਾਜ ਸੇਵੀਆਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਮੈਂ ਪਹਿਲਾਂ ਘਰੋਂ ਜਿਹੜਾ ਹਿੱਸਾ ਦਿੱਤਾ ਦੋ ਕੁ ਮਰਲੇ, ਉਹ ਵੇਚ ਕੇ ਤੇ ਮੈਂ ਆਪਣੇ ਘਰ ਵਾਲੇ ਤੇ ਲਾ ਤਾ। ਤੇ ਇਹਨਾਂ ਦੀ ਨਾ ਤਬੀਅਤ ਖਰਾਬ ਹੋ ਗਈ ਤੇ ਇਸ ਕਰਕੇ ਜਗ੍ਹਾ ਨਹੀਂ ਹੈਗੀ।
ਅੱਛਾ।
ਪਹਿਲਾਂ ਅਸੀਂ ਮੰਡੀ 'ਚ ਰਹੇ ਹਾਂ ਤੇ ਉੱਥੋਂ ਉਠਾ ਦਿੰਦੇ ਸੀ ਸੀਜ਼ਨ 'ਚ, ਤੇ ਬਾਅਦ 'ਚ ਅਸੀਂ ਇੱਥੇ ਆਏ ਹਾਂ ਤੇ ਸਰਪੰਚ ਨੇ ਤਰਸ ਖਾ ਕੇ ਸਾਨੂੰ ਇੰਨੀ ਕੁ ਜਗ੍ਹਾ ਦਿੱਤੀ, ਕਮਰਾ ਪਾ ਲਓ, ਤੇ ਸਾਨੂੰ ਕਿਸੇ ਨੇ ਹਜ਼ਾਰ ਕਿੱਟ ਦਿੱਤੀ ਸੀ, ਉਹ ਵੇਚ ਕੇ ਤੇ ਮੈਂ ਇਹਦਾ ਇਲਾਜ ਕਰਾ ਲਿਆ ਤੇ ਸਿਰ 'ਚ ਸੱਟ ਲੱਗ ਗਈ ਸੀ।
ਹੂੰ।
ਬੱਚੇ ਤਿੰਨ।
ਤੇ ਉਹ ਉਹ- ਉਹਨਾਂ ਦੇ ਰੋਟੀ ਪਾਣੀ ਦਾ ਕਿਸ ਤਰ੍ਹਾਂ ਸਾਰਿਆਂ ਸਰਦਾ?
ਇੱਦਾਂ ਹੀ ਗੁਜ਼ਾਰਾ ਗੁਜ਼ਾਰਾ ਹੀ ਕਰਦੀ ਹਾਂ, ਕੰਮ ਧੰਦਾ ਕਰਕੇ ਦੋ ਵਕਤ ਦੀ ਰੋਟੀ ਇਹਨਾਂ ਨੂੰ ਮਾੜੀ ਚੰਗੀ ਖਵਾਉਣੀ।
ਤੇ ਬੱਚੇ ਸਕੂਲੇ ਨਹੀਂ ਜਾਂਦੇ ਜੀ?
ਨਹੀਂ ਜੀ, ਸਕੂਲਾਂ ਨੀ ਜਾਂਦੇ, ਪੈਸਾ ਧੇਲਾ ਕੋਲ ਨਹੀਂ ਆ ਤੇ ਚੱਪਲਾਂ ਤੱਕ ਵੀ ਨਹੀਂ ਪੈਸੇ ਹੈਗੇ, ਤੇ ਫਿਰ ਮੈਂ ਇਹ ਕਰਕੇ ਉਹ ਨਹੀਂ ਜਾਂਦੇ, ਨੰਗੇ ਪੈਰਾਂ ਗੁਜ਼ਾਰਾ ਵੀਰ ਜੀ ਕਰਨ ਦਾ।
ਹੂੰ। ਤੇ ਅ, ਤੇ
ਪਾਣੀ ਕਿਸੇ ਦੇ ਘਰੋਂ ਲਿਆਈਦਾ। ਗੁਸਲਖਾਨਾ ਬਣਾਇਆ, ਉਹ ਵੀ ਕਹਿੰਦੇ ਢਾਹ ਦਿਓ।
ਤੇ ਕਿੰਨੇ ਚਿਰ ਹੋ ਗਿਆ ਝੌਂਪੜੀ 'ਚ ਰਹਿੰਦੇ ਨੂੰ ਇਸ ਤਰ੍ਹਾਂ?
ਇਹ ਹੋ ਗਏ ਛੇ ਮਹੀਨੇ ਹੋ ਗਏ। ਨਹੀਂ ਜੀ, ਪ੍ਰੂਫ ਵੀ ਦਿੱਤੇ ਉਹਨਾਂ ਨੂੰ, ਕੋਈ ਸੁਣਦਾ ਨਹੀਂ।
ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਕਰਦੇ ਆ ਕੋਈ ਮਿਹਨਤ ਵਾਲੀ ਗੱਲ ਹੈ, ਰਹਿਮ ਕਰਕੇ ਕੋਈ ਤੇ ਸਾਡੀ ਹੈਲਪ ਕਰੇ ਤੇ ਦੋ ਵਕਤ ਦੀ ਰੋਟੀ ਆਪਦੇ ਬੱਚਿਆਂ ਨੂੰ ਖਵਾ ਸਕੀਏ।
ਹੁਣ ਨੰਬਰ ਕਿੰਨਾ, ਮੋਬਾਈਲ ਨੰਬਰ ਕਿੰਨਾ ਜੀ?
ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ।
ਹਾਂ, ਫੇਰ ਦੱਸਿਓ।
ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ।
ਦਿਲਜਾਨ ਸਿੰਘ। ਇਹ ਝੁੱਗੀ ਪਾ ਕੇ ਬੈਠੇ। ਨਹੀਂ ਥਾਂ ਦਿੱਤਾ।
ਤੇ ਕਿੰਨੇ ਚਿਰ ਦੇ ਇੱਥੇ ਬੈਠੇ ਇਹ?
ਛੇ ਮਹੀਨੇ ਹੋ ਗਏ।
ਤੇ ਤੁਸੀਂ ਧੁੱਪੇ ਕਾਹਤੋਂ ਪੜਨ ਦੇ ਜੇ?
ਔਰ ਥਾਂ ਨਹੀਂ ਹੈਗੀ।
ਤੇ ਸਕੂਲੇ ਨਹੀਂ ਜਾਂਦੇ ਤੁਸੀਂ?
ਨਹੀਂ, ਘਰੇ ਪੜ੍ਹਦੇ, ਪੈਸਾ ਧੇਲਾ ਕੁਛ ਨਹੀਂ ਹੈਗਾ। ਰੋਟੀ ਮੰਮਾ ਕੰਮ ਕਰਕੇ ਲੈ ਆਉਂਦੀ। ਨਹੀਂ, ਸਾਡੀ ਸਹਾਇਤਾ ਕੀਤੀ ਜਾਵੇ।
ਦੋ ਮੰਗ ਦੀ ਰੋਟੀ ਖਾ ਲਈ।
ਮੋਬਾਈਲ ਨੰਬਰ ਚੇਤਾ ਹੀ ਤੈਨੂੰ?
ਹਾਂਜੀ।
ਕਿੰਨਾ ਨੰਬਰ ਆ?
ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ।
ਫੇਰ ਦੱਸੀ।
ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ।
ਕੀ ਨਾਂ ਵੀਰ ਜੀ ਤੁਹਾਡਾ?
ਸੁਖਵੀਰ। ਇਹ ਵੀਰ ਜੀ, ਮੈਂ ਨਾ ਆਪਣਾ ਘਰੇ ਹੈਗਾ ਥੋੜ੍ਹਾ ਬਹੁਤਾ ਥਾਂ ਦਿੱਤਾ ਡੇਢ ਮਰਲਾ ਜੋ ਹਿੱਸੇ ਆਉਂਦਾ, ਅਤੇ ਮੈਂ ਨਾ ਆਪਣਾ ਬਿਮਾਰ ਜ਼ਿਆਦਾ ਹੋ ਗਿਆ ਅਤੇ ਘਰ ਦੀ ਨੇ ਜੋ ਜਿੱਦਾਂ ਵੀ ਆਪਣਾ ਸਰਿਆ ਕੰਮ ਕੁੰਮ ਕਰਦੀ ਰਹੀ ਵਿਚਾਰੀ ਜਾਂ ਅਤੇ ਜੋ ਉਹ ਤੋਂ ਬਣਿਆ ਅਤੇ ਆਪਣਾ ਨਹੀਂ ਠੀਕ ਹੋਇਆ, ਮੁੜ ਕੇ ਉਹਨੇ ਜੋ ਥਾਂ ਹੈਗਾ ਵੇਚ ਕੇ ਮੇਰਾ ਇਲਾਜ ਕਰਾਇਆ ਅਤੇ ਫਿਰ ਸਾਡੇ ਕੋਲ ਥਾਂ ਨਹੀਂ ਹੈਗਾ, ਜਗ੍ਹਾ ਨਹੀਂ ਹੈਗੀ। ਫਿਰ ਸਰਪੰਚ ਨੇ ਇੰਨਾ ਕੁ ਦਿੱਤਾ ਸਾਨੂੰ ਥਾਂ ਛੱਪੜ ਕੰਢੇ ਥੋੜ੍ਹਾ ਜਿਹਾ ਦੋ ਢਾਈ ਮਰਲੇ, ਅਤੇ ਕਹਿੰਦਾ ਇੱਥੇ ਤੁਸੀਂ ਕਮਰਾ ਪਾ ਕੇ ਬਹਿ ਜਾਓ। ਅਤੇ ਆਪਣਾ ਵੀਰ ਜੀ, ਮੇਰੇ ਨਾਲ ਫਿਰ ਆਪਣਾ ਸੱਟ ਲੱਗ ਗਈ ਆ ਸਿਰ 'ਚ, ਅਤੇ ਮੁੜ ਕੇ ਇੱਦਾਂ ਹੀ ਆਪਣਾ ਇੱਟ ਕਿਸੇ ਨੇ ਸਟਾ ਕੇ ਦਿੱਤੀ ਅਤੇ ਉਹਦੇ ਨਾਲ ਗੁਜ਼ਾਰਾ ਵਜ਼ਾਰਾ ਕੀਤਾ। ਉਹ ਮੁੜ ਕੇ ਵੇਚਤੀ ਅਤੇ ਆਪਣਾ ਉਹਦੇ ਨਾਲ ਫਿਰ ਟਾਈਮ ਪਾਸ ਕਰਨ ਦੇ ਹਾਂਜੀ ਇਲਾਜ ਕਰਾਇਆ ਅਤੇ ਇੱਦਾਂ ਦਾਣੇ ਮੰਡੀ ਵੀ ਚੱਲ ਗਏ ਹਾਂ ਅਤੇ ਇਸ ਤਰ੍ਹਾਂ ਹੀ ਭਾਈ ਹੁਣ ਝੁੱਗੀ ਪਾ ਕੇ ਬੈਠੇ, ਕੀ ਕਰ ਸਕਦੇ।
ਤੇ ਕੀ ਗੱਲ ਆ? ਤੇ ਰਾਤ ਨੂੰ ਕਿਵੇਂ ਗੁਜ਼ਾਰਾ ਹੁੰਦਾ?
ਰਾਤ ਨੂੰ ਇਸ ਤਰ੍ਹਾਂ ਹੀ ਕਿ ਤੁਹਾਨੂੰ ਪਤਾ ਹੀ।
ਅੱਛਾ, ਤੇ ਕੀ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇੱਦਾਂ ਹੀ ਵੀ ਜੇ ਕੋਈ ਆਪਣੀ ਦਇਆ ਦੁਆ ਕਰਨ ਵਾਲਾ ਹੈਗਾ ਤਾਂ ਚੱਲ ਵੀਰ ਭਰਾ ਕੋਈ।
ਤੇ ਰੋਟੀ ਪਾਣੀ ਦਾ ਕਿਵੇਂ ਸਰਦਾ ਹੈ?
ਰੋਟੀ ਪਾਣੀ ਇਸ ਤਰ੍ਹਾਂ ਹੀ ਵਿਚਾਰੀ ਉਹ ਕੰਮ ਕੁਮ ਕਰਦੀ, ਗੋਹਾ ਕੂੜਾ ਜਾਂਦੀ ਸੱਟਣ 'ਤੇ।
ਤੇ ਤੁਸੀਂ ਕਿਉਂ ਨਹੀਂ ਕਰਦੇ ਕੰਮ?
ਮੇਰੇ ਭਾਈ ਸਿਰ 'ਚ ਸੱਟ ਆ ਨਾ ਡੂੰਘੀ, ਅਤੇ ਤਾਂ ਕਰਕੇ ਨਹੀਂ, ਮੈਂ ਚੱਕਰ ਆਉਂਦੇ ਆ, ਸਿਰ ਪੀੜ ਹੁੰਦਾ। ਕਦੇ ਕਦਾਈ ਚੱਲ ਜਾਈਦਾ, ਮਾੜਾ ਮੋਟਾ ਕੰਮ ਕਰ ਲਈਦਾ।
ਮੋਬਾਈਲ ਨੰਬਰ ਕਿੰਨਾ ਤੁਹਾਡਾ?
ਅਤੇ ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ, ਨੱਬੇ ਚਾਰ ਪੰਦਰਾਂ ਉਨੱਤੀ ਅੱਠ ਬਾਹਠ।
ਕਿੰਨਾ?